ਸਾਡੇ ਪ੍ਰਿੰਸੀਪਲ ਸਾਹਿਬ ਖੜੇ ਆ ਐਸਸੀਡੀ ਗਵਰਨਮੈਂਟ ਕਾਲਜ ਦੇ, ਉਹਨਾਂ ਨੂੰ ਕਿ ਉਹਨਾਂ ਦੇ ਕਾਲਜ ਵਿੱਚ ਇੱਕ ਇੰਡੋਰ ਸਟੇਡੀਅਮ ਬਣਨ ਜਾ ਰਿਹਾ। ਪਹਿਲਾ ਇੰਡੋਰ ਸਟੇਡੀਅਮ ਹੈ ਅ, ਪੂਰੇ ਪੰਜਾਬ ਸੂਬੇ ਦਾ ਜਿੱਥੇ- ਜਿਹਦੇ ਵਿੱਚ ਵਾਲੀਬਾਲ ਖੇਡੀ ਜਾਏਗੀ। ਹੋਰ ਕੋਈ ਵੀ ਇੰਡੋਰ ਸਟੇਡੀਅਮ ਖਾਸ ਵਾਲੀਬਾਲ ਲਈ ਨਹੀਂ ਬਣਿਆ। ਲੁਧਿਆਣੇ ਵਿੱਚੋਂ ਜਿਹੜੇ ਪੰਜਾਬ ਦੀ ਟੀਮ ਬਣਦੀ ਹੈ, ਛੇ ਸੱਤ ਪਲੇਅਰ ਵਾਲੀਬਾਲ ਦੇ ਲੁਧਿਆਣੇ ਤੋਂ ਹੁੰਦੇ ਆ ਔਰ ਇਸ ਕਾਲਜ ਦੀ ਟੀਮ ਨੇ ਚੌਦਾਂ ਵਾਰੀ ਗੋਲਡ ਮੈਡਲ ਜਿਹੜੇ ਯੂਨੀਵਰਸਿਟੀ ਦੇ ਇੰਟਰ ਕਾਲਜ ਟੂਰਨਾਮੈਂਟ ਹੁੰਦੇ, ਉਹਦੇ 'ਚ ਜਿੱਤੇ ਆ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਦੇ ਐਸਸੀਡੀ ਗਵਰਨਮੈਂਟ ਕਾਲਜ ਦੇ ਵਿੱਚ ਮੌਜੂਦ ਆ, ਜਿੱਥੇ ਵਾਲੀਬਾਲ ਟੂਰਨਾਮੈਂਟ ਦਾ ਆਗਾਜ਼ ਹੋ ਚੁੱਕਿਆ। ਤੁਹਾਨੂੰ ਦੱਸ ਦਈਏ ਕਿ ਲੰਮੇ ਸਮੇਂ ਤੋਂ ਇਹ ਜਿਹੜਾ ਟੂਰਨਾਮੈਂਟ ਆ, ਇਹਨਾਂ ਖਿਡਾਰੀਆਂ ਦਾ ਜਿਹੜਾ ਤੁਸੀਂ ਕਹਿ ਸਕਦੇ ਹੋ ਇਹਨਾਂ ਨੂੰ ਇੰਤਜ਼ਾਰ ਰਹਿੰਦਾ ਤੇ ਮੁੱਖ ਅਤਿਥੀ ਦੇ ਵਜੋਂ ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਪਹੁੰਚੇ ਨੇ। ਉਹਨਾਂ ਦੇ ਵੱਲੋਂ ਇੱਕ ਹੋਰ ਜਿਹੜੀ ਵੱਡੀ ਅਨਾਉਂਸਮੈਂਟ ਕੀਤੀ ਗਈ ਆ ਕਿ ਪੰਜਾਬ ਦਾ ਪਹਿਲਾ ਵਾਲੀਬਾਲ ਦਾ ਜਿਹੜਾ ਇੰਡੋਰ ਸਟੇਡੀਅਮ ਆ, ਉਹ ਲੁਧਿਆਣਾ ਸ਼ਹਿਰ ਨੂੰ ਬਹੁਤ ਜਲਦ ਮਿਲਣ ਜਾ ਰਿਹਾ। ਅਧਿਕਾਰਿਕ ਤੌਰ ਤੇ ਜਿਹੜਾ ਉਹਦਾ ਉਦਘਾਟਨ ਬਹੁਤ ਛੇਤੀ ਕੀਤਾ ਜਾਏਗਾ, ਲੇਕਿਨ ਫਿਲਹਾਲ ਜਿਹੜੇ ਪਲੇਅਰ ਨੇ ਉਹ ਖੇਡਦੇ ਹੋਏ ਨਜ਼ਰ ਆ ਰਹੇ ਨੇ। ਗੇਮਾਂ ਜਿਹੜੀਆਂ ਨੇ ਉਹ ਸਟਾਰਟ ਹੋ ਚੁੱਕੀਆਂ ਨੇ। ਇਸ ਦੇ ਵਿੱਚ ਬॉयਜ਼ ਦੀਆਂ ਵੀ ਟੀਮਾਂ ਨੇ ਅਤੇ ਗਰਲਸ ਦੀਆਂ ਵੀ ਟੀਮਾਂ ਨੇ ਜਿਹੜੇ ਪਾਰਟਿਸਿਪੇਟ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਮੌਕੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਦਾ ਕੀ ਕੁਝ ਕਹਿਣਾ ਸੀ, ਇੱਕ ਵਾਰ ਤੁਸੀਂ ਵੀ ਸੁਣੋ।
ਸਾਡੇ ਪ੍ਰਿੰਸੀਪਲ ਸਾਹਿਬ ਖੜੇ ਆ ਐਸਸੀਡੀ ਗਵਰਨਮੈਂਟ ਕਾਲਜ ਦੇ, ਉਹਨਾਂ ਨੂੰ ਕਿ ਉਹਨਾਂ ਦੇ ਕਾਲਜ ਵਿੱਚ ਇੱਕ ਇੰਡੋਰ ਸਟੇਡੀਅਮ ਬਣਨ ਜਾ ਰਿਹਾ। ਪਹਿਲਾ ਇੰਡੋਰ ਸਟੇਡੀਅਮ ਹੈ ਅ, ਪੂਰੇ ਪੰਜਾਬ ਸੂਬੇ ਦਾ ਜਿੱਥੇ- ਜਿਹਦੇ ਵਿੱਚ ਵਾਲੀਬਾਲ ਖੇਡੀ ਜਾਏਗੀ। ਹੋਰ ਕੋਈ ਵੀ ਇੰਡੋਰ ਸਟੇਡੀਅਮ ਖਾਸ ਵਾਲੀਬਾਲ ਲਈ ਨਹੀਂ ਬਣਿਆ ਔਰ ਲੁਧਿਆਣੇ ਵਿੱਚੋਂ ਜਿਹੜੇ ਪੰਜਾਬ ਦੀ ਟੀਮ ਬਣਦੀ ਹੈ, ਛੇ ਸੱਤ ਪਲੇਅਰ ਵਾਲੀਬਾਲ ਦੇ ਲੁਧਿਆਣੇ ਤੋਂ ਹੁੰਦੇ ਆ ਔਰ ਇਸ ਕਾਲਜ ਦੀ ਟੀਮ ਨੇ ਚੌਦਾਂ ਵਾਰੀ ਗੋਲਡ ਮੈਡਲ ਜਿਹੜੇ ਯੂਨੀਵਰਸਿਟੀ ਦੇ ਇੰਟਰ ਕਾਲਜ ਟੂਰਨਾਮੈਂਟ ਹੁੰਦੇ, ਉਹਦੇ 'ਚ ਜਿੱਤੇ ਆ। ਇਹ ਜਿੰਨਾ ਸਪੋਰਟਸ ਜ਼ਰੂਰੀ, ਜਿੰਨੀ ਐਜੂਕੇਸ਼ਨ ਜ਼ਰੂਰੀ ਹੈ, ਉਨਾ ਹੀ ਸਪੋਰਟਸ ਜ਼ਰੂਰੀ ਹੁੰਦਾ, ਕਿਉਂਕਿ ਇੱਕ ਤਾਂ ਹੈਲਦੀ ਮਾਈਂਡ ਰੱਖਣਾ ਚਾਹੀਦਾ, ਇੱਕ ਆਪਣੇ ਅੱਜ ਦੇ ਯੂਥ ਨੂੰ ਨਸ਼ਿਆਂ ਤੋਂ ਔਰ ਹੋਰ ਕੋਈ ਵੀ ਗਲਤ ਐਬਾਂ ਤੋਂ ਦੂਰ ਰੱਖਦਾ। ਹੋਰ ਕੁਝ?
ਪੰਜਾਬ ਸਰਕਾਰ ਵੱਲੋਂ ਸਰ ਸਪੋਰਟਸ ਨੂੰ ਲੈ ਕੇ ਕੀ ਉਪਰਾਲੇ ਕੀਤੇ ਜਾ ਰਹੇ?
ਬਹੁਤ ਉਪਰਾਲੇ ਆ ਜੀ। ਜਦੋਂ ਦੀ ਇਹ ਸਰਕਾਰ ਆਈ ਹੈ ਦੋ ਹਜ਼ਾਰ ਬਾਈ ਤੋਂ, ਤੁਹਾਨੂੰ ਪਤਾ ਹੈ ਪੰਜਾਬ ਖੇਡਾਂ ਇਹ ਹੁੰਦੀਆਂ ਹੈ ਆਯੋਜਨ ਅਲੱਗ-ਅਲੱਗ ਜ਼ਿਲ੍ਹਿਆਂ 'ਚ, ਹਾਂ, ਔਰ ਸਾਰੇ ਜਿਹੜੇ ਉਮਰ ਦੇ ਖਿਡਾਰੀ ਉਹਦੇ ਵਿੱਚ ਪਾਰਟਿਸਿਪੇਟ ਕਰਦੇ ਆ, ਛੋਟੇ ਤੋਂ ਲੈ ਕੇ ਬਜ਼ੁਰਗ ਤੱਕ। ਔਰ ਅ, ਇਹ ਸਾਰੀ ਜਿਹੜੀ ਮਤਲਬ ਪਤਾ ਨਹੀਂ ਕਿੰਨੇ ਮੈਡਲ ਹੁੰਦੇ, ਹੁਣ ਮੇਰੇ ਕੋਲ ਉਹ ਇਨਫੋਰਮੇਸ਼ਨ ਨਹੀਂ ਹੈਗੀ ਅ, ਕਿੰਨੇ ਮੈਡਲ ਹੁੰਦੇ ਔਰ ਕਿੰਨੀ ਪਾਰਟਿਸਿਪੇਸ਼ਨ ਹੁੰਦੀ ਹੈ। ਹਰ ਜ਼ਿਲ੍ਹੇ ਵਿੱਚ ਕੋਈ ਨਾ ਕੋਈ ਗੇਮ ਉਹਦੇ ਵਿੱਚ ਖਿਡਾਈ ਜਾਂਦੀ, ਪਰ ਇੱਕ ਮੇਨ ਸ਼ਹਿਰ ਬਣਾਇਆ ਜਾਂਦਾ ਹੈ। ਹਰ ਸਾਲ ਨਵਾਂ ਸ਼ਹਿਰ ਚੁਣਿਆ ਜਾਂਦਾ ਹੈ ਤਾਂ ਕਿ ਜਗ੍ਹਾ ਜਗ੍ਹਾ ਸਪੋਰਟਸ ਪਪੂਲਰ ਹੋਵੇ। ਔਰ ਹੁਣ ਹਰ ਪਿੰਡ ਵਿੱਚ, ਕੋਈ ਵੀ ਪਿੰਡ ਨਹੀਂ ਰਹੂਗਾ ਜਿੱਥੇ ਸਪੋਰਟਸ ਸਟੇਡੀਅਮ ਨਾ ਹੋਵੇ।
ਬਹੁਤ ਸਪੋਰਟਸ ਸਟੇਡੀਅਮ ਬਣ ਚੁੱਕੇ ਆ ਪੰਜਾਬ 'ਚ ਔਰ ਹੋਰ ਬਣ ਰਹੇ ਹੈਗੇ।
ਸਰ, ਤੁਹਾਡੇ ਵੱਲੋਂ ਪਹਿਲਾਂ ਵੀ ਫੰਡ ਦਿੱਤੇ ਗਏ ਆ, ਹੋਰ ਵੀ ਦਿੱਤੇ ਜਾਣਗੇ ਫੰਡ ਜੇ ਲੋੜ ਪੈਂਦੀ ਹੈ ਤਾਂ?
ਜੋ ਲੋੜ ਪਏਗੀ ਔਰ ਜੋ ਸਾਡੀ ਮਤਲਬ ਕਿ ਅਸੀਂ ਖਰਚ ਸਕਾਂਗੇ, ਸਪੈਸ਼ਲੀ ਸਪੋਰਟਸ ਲਈ ਖਰਚਾਂਗੇ।
ਸਰ, ਨਸ਼ਿਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਆ? ਸਪੋਰਟ ਦਾ ਤਾਂ ਤੁਸੀਂ ਉਦਘਾਟਨ ਕਰ ਰਹੇ ਹੋ, ਨਸ਼ਿਆਂ ਨੂੰ ਲੈ ਕੇ ਸਰਕਾਰ ਦਾ ਕੀ ਹੈ?
ਨਹੀਂ, ਮੈਂ ਇਹੀ ਇਹ ਹੁਣੇ ਕਹਿ ਕੇ ਹਟਿਆ ਜੀ ਕਿ ਜੇ ਜਿੰਨਾ ਸਪੋਰਟਸ ਪਪੂਲਰ ਹੋਏਗਾ, ਉਨੇ ਨਸ਼ੇ ਦੀਆਂ ਆਦਤਾਂ ਘਟਣਗੀਆਂ।
ਠੀਕ ਹੈ।
ਹਾਂ, thank you ਜੀ, thank you.